ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਪਤ ਪਾਤ ਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਾ ਮਹਾਰਾ ਆਪਨਾ ਜਾਣ ਕਰੋ ਪ੍ਰਤਿ ਪਾਰਾ ਹਮਰੇ ਦੁਸ਼ਟਾ ਸਵੈ ਤੁਮ ਕਾ ਵੋ ਆਪ ਆਤ ਮੋਇ ਬਚਾਓ ਸੁਖੀ ਵਸ ਮੋਰੋ ਪਰਿਵਾਰ ਸੇਵਕਾ ਸਿਕ ਸਵੈ ਕਰਤਾਰਾ ਮੋ ਰੱਛਾ ਨਿਜ ਕਰ ਦੈ ਕਰੇ ਆ ਸਭੈ ਅਰਣ ਕੋ ਆ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰਪ ਜਨ ਕੀ ਰੇ ਪਿਆਸਾ ਤੁਮਾ ਛਾੜ ਕੋਈ ਅਵਰ ਨਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿਖ ਅਮਰੇ ਤਾਰੀਆਂ ਚੁਣਾ ਚੁਣ ਸਤਰਾ ਅਮਰੇ ਮਾਰੀਐ ਆਪ ਹਾਤ ਮੁਜੇ ਓਵਰੇ ਮਰਨ ਕਾਲ ਕਾ ਤਰਾਸ ਨਿਵਰੇ ਆਂ ਪੂਜਾ ਸਦਾ ਹਮਾਰੇ ਪੱਛਾ ਸ੍ਰੀ ਅਸਾ ਤੁਜ ਜੋ ਕਰਿਓ ਰੱਛਾ ਰਾਖ ਲੈ ਹੋ ਮੋਇ ਰਾਖਣਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਨੁ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀ ਆ ਬੇਦਰਾਜ ਬ੍ਰਹਮਾ ਜੋਤੀਆ ਜਵਨਕਾਰ ਸਭ ਲੋਕ ਸਵਾਰਾ ਨਮਸਕਾਰ ਤਾਏ ਅਮਾਰਾ ਜਵਨਕਾਲ ਸਭ ਜਗਤ ਮਨਾਇਓ ਦੇਵ ਦਾਤ ਜਥਨ ਉਪਜਾਇਓ ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ शिव कण को शिव गुण सुख दीयो सतरण को पल मोह बद्ध कियो कट कट के अंतर की जानत भले बुरे की पीर पहचानता चीटीत कुंचारे असतुल स्व पर कृपा दृष्ट कर भूल संतन दुख पाएते दुखी सुख पाए साधन के सुखी एक के की पीर पहचानै ਕਾਟ ਕਾਟ ਕੇ ਪੜ ਪੜ ਕੀ ਜਾਨ ਜਬਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਵ ਦੇਹ ਅਪਾਰ ਜਵਿਆ ਕਰਖ ਕਰਤੋਂ ਕਬਹੁ ਤੁਮੈ ਮਿਲਤ ਦੇਹ ਤਰ ਸਭੂ ਜੈਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੀ ਬੂਝ ਉਚਾਰੈ ਤੁਮ ਸਭ ਹਿਤ ਰਤਨ ਰਾਲਮ ਜਾਨਤ ਬੇਦਾ ਭੇਦ ਅਰ ਆਲਮ ਨਿਰੰਕਾਰ ਨਰਵਕਾ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੂਡਮ ਉਚਾਰਤ ਭੇਦਾ ਜਾ ਕੋ ਪੀਵਨ ਆਪਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਜ ਪੇਦਨਾ ਜਾਣਤ ਮਾ ਦੇਵ ਕੋ ਕਹਿਤ ਸਦਾ ਸਿਵਾ ਨਿਰੰਕਾਰ ਕਾ ਚੀਨਤ ਨਾ ਪਿਵ ਆਪ ਆਪਣੀ ਬੁਧਾ ਜੀਤੇ ਵਰਨਤ ਭੈਨਾ ਪੈਨਾ ਤੋਂ ਐ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ ਕਹਿ ਬਿਦਾ ਸਜਾ ਪ੍ਰਥਮ ਸੰਸਾਰ ਇਕ ਰੂਪ ਨੂ ਬਸ ਰੂਪ ਅਰੰਕ ਪਿਉ ਰਾਬ ਕੀ ਭੂਪਾ ਅੰਰਜ ਜੇ ਰਜਾ ਸੇ ਤਜ ਕੀਨੀ ਉਤਪੁਜ ਖਾਨ ਬਹੁ ਰਚ ਦੇਨੀ ਕਉ ਫੋਲ ਰਾਜਾ ਮੈਂ ਬੈਟਾ ਕਉ ਸੀ ਮਟ ਪਿਉ ਸੰਕਰੀ ਕੈਠਾ ਸਾਗਰੀ ਸ੍ਰਿਸ਼ਟ ਦਿਖਾਇਆ ਚੰਪਵਾ ਆਦ ਜੁਗਾਦ ਸਰੂਪ ਸਿਆਮ ਪਵ ਅਵ ਰੱਛਾ ਮੇਰੀ ਤੁਮ ਕਰੋ ਸੇਖੋ ਬਾਰ ਅਸਿਕ ਸੰਗਰੁ ਦੁਸਟੇ ਤੈ ਉਠਵਾਤਿ ਉਤਪਾਤਾ ਸਕਲ ਮਲੇਛ ਕਰੋ ਰਣਕਤੰ ਜੇ ਅਸ ਤੂ ਜਾ ਤਵ ਸਰਣੀ ਪਰੇ ਤਿਨ ਕੇ ਦੁਸਟ ਦੁਖਿਤ ਹਵੇ ਮਰੇ ਪੁਰਖ ਜਵਾਨਾ ਪਗ ਪਰੇ ਤਿਆਰ ਤਿਨ ਕੇ ਤੁਮ ਸੰਕਰ ਸਵਟਾਰੇ ਜੋ ਕਰ ਕੋ ਇਕ ਬਾਰ ਧਿਆਇ ਹੈ 타ਕੇ ਕਾਲ ਨਿਕਟ ਨ ਆਏ ਹੈ ਰਚਾ ਹੋਏ ਤਾਂ ਇਹ ਸਭ ਕਾਲਾ ਦੁਸ਼ਟ ਅ੍ਰਿਸ਼ਟ ਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰੀ ਹੋ ਤਾ ਕੇ ਤਾਪ ਤਨ ਕੋ ਹਰੀ ਹੋ ਰਿਦਾ ਸਿੱਧਾ ਕਰਮੋ ਸਭ ਹੋਏ ਦੁਸ਼ਟ ਸਾਸਵਸਕ ਨ ਕੋਈ ਇੱਕ ਵਾਰ ਜਨ ਤੁਮੈ ਸੁੰਬਾਰ ਕਾਲ ਵਾਸਤੇ ਤਾਈ ਉਬਾਰਾ ਦੀ ਨਰਨਾਮ ਤੇ ਹਾਰੋਂ ਕਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮ ਸਰਨ ਤੇ ਹਾਰੀ ਆਪ ਆਦ ਲੈਉ ਉਬਾਰੀ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਲੈਉ ਬਚਾਈ ਖੜ ਕੇ ਤਮ ਸਰਨ ਤੇ ਹਾਰੀ ਆਪ ਆਦ ਲੈਉ ਉਬਾਰੀ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਲੈਉ ਬਚਾਈ ਇਕ ਓੰਕਾਰ ਵਾਹਿਗੁਰੂ ਜੀ ਕੀ ਫਤ ਤਾ ਪਾਤ ਸਾਹੀ ਦਸਵੀ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹੱਥ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਾ ਮਹਾਰਾਮ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟਾ ਸਵੈ ਤੁਮ ਕਾਵੋ ਆਪਾਤ ਮੋਇ ਬਚਾਓ ਸੋ ਕੀ ਵਸ ਮੋਰੋ ਪਰਿਵਾਰ ਸੇਵਕ ਸਿਖ ਸਵੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਆ ਸਭ ਅਰਨ ਕੋ ਆ ਸੰਗ ਰਿਆ ਪੂਰਨ ਨਾ ਹੋਏ ਹਮਾਰੀ ਆਸਾ ਤੋਰਪੁ ਜਨ ਕੀ ਰੇ ਪਿਆਸਾ ਤੁਮੇ ਛਾੜ ਕੋਈ ਅਵਰਨ ਆ ਧਾਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿਖ ਅਮਰੇ ਤਾਰਿਆ ਜੋਨਾ ਜੋਨਾ ਸਤਰ ਹਮਾਰੇ ਮਾਰੀ ਹੈ ਆਪਾ ਹਾਤ ਮੁਝੇ ਓਵਰੇ ਮਰਨ ਕਾਲ ਕਾ ਤਰਾਸ ਨੇ ਵਰੇਆ ਪੂਜਾ ਸਦਾ ਹਮਾਰੇ ਪਛਾ ਸ੍ਰੀ ਅਸਾ ਤੁਜ ਜੋ ਕਰਿਓ ਰੱਛਾ ਰਾਖ ਲੇਹੋ ਮੋਇ ਰਾਖਣ ਹਾਰੇ ਸਾਈਂ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸ਼ਿਵ ਕੀਆ ਬੇਦਰਾਜ ਬ੍ਰਹਮਾ ਜੋਤੀਆ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਤੈਂ ਅਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਤਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਵ ਸਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸ਼ਿਵ ਕਨਕੋ ਸ਼ਿਵ ਗੁਣ ਸੁਖ ਦਿਓ ਸਤਰਣ ਕੋਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਰ ਪਛਾਨਤਾ ਚੀਚੀ ਤੈ ਕੁੰਚਰੇ ਅਸ ਤੂਲਾ ਸਵ ਪਰ ਕਿਰਪਾ ਦ੍ਰਿਸ਼ਟ ਕਰ ਭੂਲਾ ਸੰਤਨਾ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਕਾਟ ਕਾਟ ਕੇ ਪੜ ਪੜ ਕੀ ਜਾਣ ਜਵਦ ਕਰਖ ਕਰ ਅਕਰ ਤਾਰਾ ਪ੍ਰਜਾ ਤਰਤ ਤਵ ਦੇਹ ਅਪਾਰਾ ਜਬਿਆ ਕਰਖ ਕਰਤੋਂ ਕਭੂ ਤੋਂ ਮੈਂ ਮਿਲ ਤਦੇ ਤਰ ਸਭੂ ਜੇਤੇ ਬਦਨ ਸ੍ਰੇਸ਼ਟ ਸਵਤਾਰ ਆਪੇ ਆਪਨੀ ਬੂਝੋ ਚਾਰੈ ਤੁਮ ਸਭ ਇਤੇ ਰਤਨ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜੁ ਉਚਾਰਤ ਪੀਤਾ ਜਾ ਕੋ ਪੀਵਨ ਆਪਤ ਬੇਦਾ ਤਾ ਕੋ ਕਰਿ ਪਾਹਨ ਅਨੁਮਾਨਤ ਮਹਾ ਮੂੜਾ ਕਜ ਪੇਦਨਾ ਜਾਣਤ ਮਾ ਦੇਵ ਕੋ ਕਹਿਤ ਸਦਾ ਸਿਵਾ ਨਿਰੰਕਾਰ ਕਾ ਚੀਨਤ ਨਾ ਪੀਵ ਆਪ ਆਪਣੀ ਬੁਧਾ ਜੀਤੀ ਵਰਨਤ ਭੈਨਾ ਪੈਨਾ ਤਉ ਐ ਤੇਤੀ ਤੁਮਰਾ ਲਖਾ ਨਾ ਜਾਏ ਪਸਾਰੰ હે બિતા સજા પ્રથમ સંસાર એકા રૂપ અનવસ રૂપ રંગ પયો રાબ કી ભૂપં અંરજ જીરજા શેત જકીની ઉત્પુજ ખાન બહો રચ દીને કૌ ફૂલ રાજા હું બેઠા કૌ સિ મટ પયો સંકરી કેઠા ਸાગਰੀ ਸ੍ਰਿਸ਼ਟ ਦਿਖਾਇਆ ਚੰਪਵਾ ਆਦ ਜੁਗਾਦ ਸਰੂਪ ਸਿਆਮ ਪਵ ਅਭ ਰੱਛਾ ਮੇਰੀ ਤੁਮ ਕਰੋ ਸਿਖੋ ਬਾਰ ਅਸਿਕ ਸੰਗਰੋ ਦੁਸ਼ਟ ਤੈ ਉਠਵਾ ਤ ਉਤਪਾਤਾ ਸਕਲ ਮਲੇਛ ਕਰੋ ਰਣ ਕਾਤ ਜੇ ਅਸ ਤੂ ਜਾ ਤਵ ਸਰਣੀ ਪਰੇ ਤਿਨਕੇ ਦੁਸ਼ਟ ਦੁਖਿਤ ਹਵੇ ਮਰੇ ਪੁਰਖ ਜਵਾਨਾ ਪਗ ਪਰੇ ਤਿਆਰ تین تم سنک سوٹارے جو کل کو اک تین آئی ہے تاکہ کال نکٹ آئے ہیں رچا ہوئے تئیں سب کالا تت کالا کرپا دش تن جائنے ہری تاکہ تاب تنک مری ਰੇਦਾ ਸੇਦਾ ਕਰਮੋਂ ਸਭ ਹੋਏ ਦੁਸ਼ਟ ਸਾਸਵ ਸਕ ਨ ਕੋਈ ਇੱਕ ਵਾਰ ਜਨ ਤਮੈ ਸੁੰਬਾਰਾ ਕਾਲ ਵਾਸਤੇ ਤਾਈ ਉਬਾਰਾ ਜੀ ਨਰ ਨਾਮ ਤੇ ਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਖੜਗ ਕੇ ਤਮੈ ਸਰਨ ਤਿਆਰੀ ਆਪ ਹਾਦ ਲੈ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜ ਕੇ ਤਮ ਸਰਨ ਤੇ ਹਾਰੀ ਆਪ ਆਦ ਲੈਓ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇੱਕ ਓੰਕਾਰ ਵਾਹਿਗੁਰੂ ਜੀ ਕੀ ਪਤ ਪਾਤ ਸ਼ਾਹੀ ਦਸਵੀਂ ਕਬੇ ਉਹ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਵੋ ਆਪ ਹਾਥ ਮੋਏ ਬਚਾਓ ਸੋਖੀ ਵਸ ਮੋਰੋ ਪਰਿਵਾਰ ਸੇਵਕ ਸਿਖ ਸਵੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਆ ਸਭੈ ਰਨ ਕੋ ਆਸੰਗ ਰਿਆ ਪੂਰਨ ਨਾ ਹੋਏ ਹਮਾਰੀ ਆਸਾ ਤੋਰੁ ਭਜਨ ਕੀ ਰ ਪਿਆਸਾ ਤੁਮ ਛਾੜ ਕੋਈ ਅਵਰਨ ਆਧਾਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿਖ ਅਮਰੇ ਤਾਰਿਆ ਚੁਨਾ ਚੁਨਾ ਸਤਰਾ ਮਾਰੇ ਮਾਰੀ ਹੈ ਆਪ ਹਾਤ ਮੁਝੇ ਓਵਰੇ ਮਰਨ ਕਾਲ ਕਾ ਤਰਾਸ ਨੇ ਵਰੇਆ ਪੂਜਾ ਸਦਾ ਹਮਾਰੇ ਪੱਛਾ ਸ੍ਰੀ ਅਸਾ ਤੁਝ ਜੋ ਕਰਿਓ ਰੱਛਾ ਰਾਖ ਲੇ ਹੋ ਮੋਇ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸ਼ਿਵ ਕੀਆ ਬੇਦ ਰਾਜ ਬ੍ਰਹਮਾ ਜੋਤੀਆ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਤੈਂ ਅਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਥਨ ਉਪਜਾਇਓ ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਵ ਸੁਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸ਼ਿਵ ਕਨਕੋ ਸ਼ਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤਾ ਚੀਚੀ ਤ ਕੁੰਚਰੇ ਅਸ ਤੂਲਾ ਸਵਰ ਕਰਪਾ ਦ੍ਰਿਸ਼ਟ ਕਰ ਫੂਲਾ ਸੰਤਨਾ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਾਟ ਕਾਟ ਕੇ ਪਟ ਪਟ ਕੀ ਜਾਣ ਜਵਦ ਕਰਖ ਕਰ ਅਕਰ ਤਾਰਾ ਪ੍ਰਜਾ ਤਰਤ ਤਵ ਦੇਹ ਅਪਾਰ ਜਬਿਆ ਕਰਖ ਕਰਤੋਂ ਕਬਹੁ ਤਮੈ ਮਿਲਤ ਦੇ ਤਰ ਸਬਹੁ ਜੈਤੇ ਬਦਨ ਸ੍ਰਿਸ਼ਟ ਸਵਤਾਰ ਆਪੇ ਆਪਣੀ ਬੂਝੋ ਚਾਰੈ ਤੁਮ ਸਭ ਇਤੇ ਰਤਨ ਰਾਲਮ ਜਾਣਤ ਬੇਦਾ ਭੇਦ ਅਰ ਆਲਮ ਨਿਰੰਕਾਰ ਨਿਰਵਕ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜਮ ਉਚਾਰਤ ਪੀਤਾ ਜਾ ਕੋ ਪੀਵਨ ਆਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਜਪੇਦਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵਾ ਨਿਰੰਕਾਰ ਕਾ ਚੀਨਤ ਨਾ ਪੀਵ ਆਪ ਆਪਣੀ ਬੁਧਾ ਜੇਤੀ ਵਰਨਤ ਭੈਨਾ ਪੈਨਾ ਤਉ ਐ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ कहे बिदा सजा प्रथम संसार एक रूप अनुप स्वरूप रंग पयौ राब की पूपा अन्द्रज जे रजा श्वेत जकीनी उत्पूज खान बहु रच दीनी कौ फूल राजा मैं बैठा कौ सिमट पयौ संकरी कैठा ਸાગਰੀ ਸ੍ਰਿਸ਼ਟ ਦਿਖਾਇਆ ਚੰਪਵਾ ਆਦ ਜੁਗਾਦ ਸਰੂਪ ਸਿਆਮ ਪਵ ਅਭ ਰੱਛਾ ਮੇਰੀ ਤੂੰ ਕਰੋ ਸਿਖੋ ਬਾਰ ਅਸਿਕ ਸੰਗਨ ਦੁਸ਼ਟ ਤੈ ਉਠਵਾ ਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤ ਜੇ ਅਸ ਤੂ ਜਾ ਤਵ ਸਰਣੀ ਪਰੇ ਤਿਨਕੇ ਦੁਸ਼ਟ ਦੁਖਿਤ ਹਵੇ ਮਰੇ ਪੁਰਖ ਜਵਾਨਾ ਪਗ ਪਰੇ ਤਿਆਰ ان کے تم سنک سوٹارے جو کل کو اکبار تئیں ہیں تاکہ کال نکٹ نئے ہیں رکا ہوئے تی سو کالا دشیں تتکال کرپا دش تان جائیں ہری تاکہ تاپ تنک مری ਰੇਦਾ ਸੇਦਾ ਕਰਮੋਂ ਸਭ ਹੋਏ ਦੁਸ਼ਟ ਸਾਸਵਸਕ ਨਾ ਕੋਈ ਇੱਕ ਵਾਰ ਜਨ ਤਮੈ ਸੁੰਬਾਰ ਕਾਲ ਫਾਸਤੇ ਤਾਈ ਉਬਾਰਾ ਜੀ ਨਰਨਾਮ ਤੇ ਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਖੜਗ ਕੇ ਤਮੈ ਸਰਨਤਿਆਰੀ ਆਪ ਹਾਦਲੋ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜ ਕੇ ਤਮ ਸਰਨ ਤੇ ਹਾਰੀ ਆਪਾ ਦਾ ਲੈਓ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਵਾਹਿਗੁਰੂ ਜੀ ਕੀ ਪਤ ਪਾਤ ਸ਼ਾਹੀ ਦਸਵੀਂ ਬਬੇ ਉਹ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਵੋ ਆਪ ਹਾਥ ਮੋਇ ਬਚਾਓ ਸੋ ਕੀ ਵਸ ਮੋਰੋ ਪਰਿਵਾਰ ਸੇਵਕ ਸਿਖ ਸਵੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਆ ਸਭੈ ਰਨ ਕੋ ਆਸੰਗਰਿਆ ਪੂਰਨ ਨਾ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮ ਛਾੜ ਕੋਈ ਅਵਰਨਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿਖ ਅਮਰੇ ਤਾਰਿਆ ਜੋਨਾ ਚੁਨ ਸਤਰ ਅਮਾਰੇ ਮਾਰੀ ਐ ਆਪਾਤ ਮੁਝੇ ਓਵਰੇ ਮਰਨ ਕਾਲ ਕਾ ਤਰਾਸ ਨੇ ਵਰੇਆ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸਾ ਤੁਝ ਜੋ ਕਰਿਓ ਰੱਛਾ ਰਾਖ ਲੇਹੋ ਮੋਇ ਰਾਖਣਹਾਰੇ ਸਾਈਂ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਨੁ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸ਼ਿਵ ਕੀਆ ਬੇਦ ਰਾਜ ਬ੍ਰਹਮਾ ਜੋਤੀਆ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਤੈਂ ਅਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦਾਤ ਜਥਨ ਉਪਜਾਇਓ ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਵ ਸੁਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸ਼ਿਵ ਕਨਕੋ ਸ਼ਿਵ ਗੁਣ ਸੁਖ ਦਿਓ ਸਤਰਣ ਕੋਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤਾ ਚੀਚੀਤ ਕੁੰਚਰੇ ਅਸਤੂਲਾ ਸਵਰ ਪ੍ਰੇਪਾ ਅਦ੍ਰਿਸ਼ਟ ਕਰ ਬੂਲਾ ਸੰਤਨਾ ਦੁਖ ਪਾਏਤੇ ਦੁਖੀ ਸੁਖ ਪਾਏ ਸਾਧਨਕੇ ਸੁਖੀ ਏਕੇ ਕੀ ਪੀਰ ਪਛਾਨੈ ਕਾਟ ਕਾਟ ਕੇ ਪਟ ਪਟ ਕੀ ਜਾਣ ਜਵਦ ਕਰਖ ਕਰ ਕਰ ਤਾਰਾ ਪ੍ਰਜਾ ਤਰਤ ਤਵ ਦੇਹ ਅਪਾਰਾ ਜਬ ਆਕਰਖ ਕਰਤੋਂ ਕਬਹੂ ਤੁਮੈ ਮਿਲਤ ਦੇਹ ਤਰਸਉਂ ਜੈਤੇ ਬਦਨ ਸ੍ਰਿਸ਼ਟ ਸਵਧਾਰੈ ਆਪੇ ਆਪਣੀ ਬੂਜੂ ਚਾਰੈ ਤੁਮ ਸਭ ਹੀ ਤੇ ਰਾਤਨ ਰਾਲਮ ਜਾਣਤ ਬੇਦਾ ਭੇਦ ਅਰ ਆਲਮ ਨਿਰੰਕਾਰ ਨਰਵਕਾ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜਮ ਉਚਾਰਤ ਪੀਤਾ ਜਾ ਕੋ ਪੀਵਨ ਆਪਾਵਤ ਬੇਦਾ ਤਾ ਕੋ ਕਰਪਾ ਹਣ ਅਨੁਮਾਨਤ ਮਹਾ ਮੂੜ ਕਜਪੇਦਨਾ ਜਾਣਤ ਮਾ ਦੇਵ ਕੋ ਕਹਿਤ ਸਦਾ ਸਿਵਾ ਨਿਰੰਕਾਰ ਕਾ ਚੀਨਤ ਨਾ ਪੀਵ ਆਪ ਆਪਣੀ ਬੁਧਾ ਜੇਤੀ ਵਰਨਤ ਭੈਨਾ ਪੈਨਾ ਤਉ ਐ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ ਕਹਿ ਬਿਦਾ ਸਜਾ ਪ੍ਰਥਮ ਸੰਸਾਰ ਇਕ ਰੂਪਨੂਪ ਸਰੂਪ ਰੰਕ ਪਿਉ ਰਾਬ ਕੀ ਭੂਪਾ ਅੰਦਰਜ ਜੇ ਰਜਾ ਸੇਤਜਕੀਨੀ ਉਤਪੁਜ ਖਾਨ ਬਹੁ ਰਚ ਦੇਨੀ ਕਉ ਫੂਲ ਰਾਜਾ ਮੈਂ ਬੈਠਾ ਕਉ ਸੀ ਮਟ ਪਿਉ ਸੰਗਰੀ ਕੈਠਾ ਸાગਰੀ ਸ੍ਰਿਸ਼ਟ ਦਿਖਾਇਆ ਚੰਪਵਾ ਆਦ ਜੁਗਾਦ ਸਰੂਪ ਸਿਆਮ ਪਵ ਅਭ ਰੱਛਾ ਮੇਰੀ ਤੂੰ ਕਰੋ ਸਿਖੋ ਬਾਰ ਸਿੱਖ ਸੰਗਰੋ ਦੁਸ਼ਟੇ ਤੈ ਉਠਵਾ ਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤ ਜੇ ਅਸ ਤੂ ਜਾ ਤਵ ਸਰਣੀ ਪਰੇ ਤਿਨਕੇ ਦੁਸ਼ਟ ਦੁਖਿਤ ਹਵੇ ਮਰੇ ਪੁਰਖ ਜਵਾਨਾ ਪਗ ਪਰੇ ਤਿਆਰ تین سنکٹ سوٹارے جو کل کو اک بار تین آئی ہے تاکہ کال نکٹ نئے ہیں رچا ہوئے تائیں سب کالا دشیں تتکال کرپا دش تائنے ہریو تاکہ تاپ تنک مری ਰੇਦਾ ਸੇਦਾ ਕਰਮੋਂ ਸਭ ਹੋਏ ਦੁਸ਼ਟ ਸਾਸਵ ਸਕ ਨ ਕੋਈ ਇੱਕ ਵਾਰ ਜਨ ਤਮੈ ਸੁੰਬਾਰ ਕਾਲ ਫਾਸਤੇ ਤਾਈ ਉਬਾਰਾ ਜੀ ਨਰ ਨਾਮ ਤੇ ਹਾਰੋਂ ਕਾ ਦਰ ਦੁਸ਼ਟ ਦੋਖ ਤੇਰਾ ਖੜਗ ਕੇ ਤਮੈ ਸਰਨ ਤੇ ਆਰੀ ਆਪ ਹਾਤ ਲਓ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜ ਕੇ ਤਮ ਸਰਨ ਤੇ ਹਾਰੀ ਆਪਾ ਦਾ ਲੈਓ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇੱਕ ਓੰਕਾਰ ਵਾਹਿਗੁਰੂ ਜੀ ਕੀ ਪਤ ਪਾਤ ਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹੱਥ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹਾ ਹੁ ਮਹਾਰਾਮ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟਾ ਸਵੈ ਤੁਮ ਕਾਵੋ ਆਪ ਹੱਥ ਮੋਇ ਬਚਾਓ ਸੋ ਕੀ ਵਸ ਮੋਰੋ ਪਰਿਵਾਰ ਸੇਵਕਾ ਸਿਖ ਸਵੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰੇ ਆ ਸਭੇ ਅਰਨ ਕੋ ਆ ਸੰਗ ਰਹਾ ਪੂਰਨ ਹੋਏ ਹਮਾਰੀ ਆਸਾ ਤੋਰਪੁ ਜਨ ਕੀ ਰੇ ਪਿਆਸਾ ਤੁਮ ਚਾੜ ਕੋਈ ਅਵਰਨ ਆ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿਖ ਅਮਰੇ ਤਾਰੀਆਂ ਚੁਨਾ ਚੁਨਾ ਸਤਿਰਾ ਮਾਰੇ ਮਾਰੀ ਹੈ ਆਪ ਹਾਤ ਮੁਝੇ ਓਵਰੀ ਮਰਨ ਕਾਲ ਕਾ ਤਰਾਸ ਨੇ ਵਰੀਆ ਹੂਜਾ ਸਦਾ ਹਮਾਰੇ ਪੱਛਾ ਸ੍ਰੀ ਅਸਾ ਤੁਜਾ ਜੋ ਕਰਿਓ ਰੱਛਾ ਰੱਖ ਲਿਓ ਮੋਇ ਰਖਣਹਾਰੇ ਸਾਈਂ ਸੰਤ ਸਹਾਈ ਪਿਆਰੇ ਦੀਨ ਬੰਦ ਦੋਸ਼ਣ ਕੇ ਹੰਤਾ ਤੁਮਹੋ ਪੁਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀਆ ਬੇਦ ਰਾਜ ਬ੍ਰਹਮਾ ਜੋਤੀਆ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਤੈਂ ਅਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦਾਤ ਜਥਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਵ ਸੁਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨਕ ਸਿਵ ਗੁਣ ਸੁਖ ਦਿਓ ਸਤ ਰਣ ਕੋਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤਾ ਚੀਚੀਤ ਕੁੰਚਰੇ ਅਸਤੂਲਾ ਸਵਰ ਪ੍ਰਪਾਦ੍ਰਿਸ਼ਟ ਕਰ ਫੂਲਾ ਸੰਤਨਾ ਦੁਖ ਪਾਏਤੇ ਦੁਖੀ ਸੁਖ ਪਾਏ ਸਾਧਨਕੇ ਸੁਖੀ ਏਕੇ ਕੀ ਪੀਰ ਪਛਾਨੈ ਕਾਟ ਕਾਟ ਕੇ ਪਟ ਪਟ ਕੀ ਜਾਣ ਜਵਦ ਕਰਖ ਕਰ ਕਰ ਤਾਰਾ ਪ੍ਰਜਾ ਤਰਤ ਤਵ ਦੇਹ ਅਪਾਰ ਜਬਿਆ ਕਰਖ ਕਰਤੋਂ ਕਭੂ ਤੁਮੈ ਮਿਲਤ ਦੇਹ ਤਰਸਬੂ ਜੈਤੇ ਬਦਨ ਸ੍ਰਿਸ਼ਟ ਸਵ ਧਾਰੈ ਆਪਿ ਆਪਣੀ ਬੂਜ ਉਚਾਰੈ ਤੁਮ ਸਭ ਹਿਤ ਰਤਨ ਰਾਲਮ ਜਾਣਤ ਬੇਦਾ ਭੇਦ ਅਰ ਆਲਮ ਨਿਰੰਕਾਰ ਨਰਵਕਾ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜਮ ਚਰਤ ਪੀਤਾ ਜਾ ਕੋ ਪੀਵਨ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਜ ਪੇਦਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਾ ਪੀਵ ਆਪ ਆਪਣੀ ਬੁਧਾ ਜੇਤੀ ਵਰਨਤ ਭੈਨਾ ਪੈਨਾ ਤਉ ਐ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ કેહે બિદા સજા પ્રથમ સંસાર એકા રૂપાન ઉપસરૂપ રંગ પયો રાબ કી ભૂપા અંડજ જીરજા શેત જકીની ઉત્પુજ ખાના બહો રચ દેની કૌ ફૂલ રાજા મે બેઠા કૌ સિ મટ પયો સંકરી કેઠા ਸਗਰੀ ਸ੍ਰਿਸ਼ਟ ਦਿਖਾਇ ਅਚੰਪਵ ਆਦ ਜੁਗਾਦ ਸਰੂਪ ਸਿਆੰਪਵ ਅਵਰਛਾ ਮੇਰੀ ਤੁਮ ਕਰੋ ਸੇਖੋ ਬਾਰ ਅਸਿਕ ਸੰਗਰੋ ਦੁਸ਼ਟੇ ਤੈ ਉਠਵਾ ਤਿਉ ਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ ਪੁਰਖ ਜਵਾਨਾ ਪਗ ਪਰੇ ਤਿਆਰੇ تین سنکٹ سوٹارے جو کل کو اک بار تئی ہے تاکہ کال نکٹ نہیں آئے ہیں رچہ ہوئے تئیں سب کالا تت کالا کرپا دش تان جائیں ہریو تاکہ تاپ تنک مری ਰੇਦਾ ਸੇਦਾ ਕਰਮੋਂ ਸਭ ਹੋਏ ਦੁਸ਼ਟ ਸਸਵ ਸਕ ਨਾ ਕੋਈ ਇੱਕ ਵਾਰ ਜਨ ਤਮੈ ਸੁੰਬਾਰ ਕਾਲ ਫਾਸਤੇ ਤਾਈ ਉਬਾਰਾ ਜੀ ਨਰ ਨਾਮ ਤੇ ਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਖੜਗ ਕੇ ਤਮੈ ਸਰਨ ਤਿਆਰੀ ਆਪ ਹੱਥ ਲੈ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜ ਕੇ ਤਮ ਸਰਨ ਤੇ ਹਾਰੀ ਆਪਾ ਦਾ ਲੈਓ ਉਬਾਰੀ ਸਰਵ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਕਾਲ ਸਾ ਵਾਹਿਗੁਰਜੀ ਕੀ ਫਤ